ਹਾਂਜੀ ਹੈਪੀ ਜੀ, ਅੱਜ ਰਾਣੀਆਂ 'ਚ ਭਗਵੰਤ ਮਾਨ ਜੀ ਪਹੁੰਚੇ, ਬਦਲਾਵ ਰੈਲੀ ਦਾ ਆਯੋਜਨ ਹੋਇਆ, ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਸ ਤਰ੍ਹਾਂ ਦਾ ਅੱਜ
ਸਭ ਤੋਂ ਪਹਿਲੇ ਅਸੀਂ ਸਾਡੇ ਮੀਡੀਆ ਦੇ ਸਾਰੇ ਹੀ ਸਾਥੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਾਂਗੇ, ਜਿਹੜੇ ਅੱਜ ਇਸ ਰਾਣੀਆਂ ਦੇ ਅੰਦਰ ਬਦਲਾਵ ਜਨ ਸਭਾ ਨੂੰ ਕਵਰੇਜ ਕਰਨ ਦੇ ਲਈ ਸਾਰੇ ਮੀਡੀਆ ਦੇ ਸਾਥੀ ਪਹੁੰਚੇ। ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਉਸ ਤੋਂ ਬਾਅਦ ਅਸੀਂ ਰਿਣੀ ਰਹਾਂਗੇ ਰਾਣੀਆਂ ਦੇ ਹਰ ਇੱਕ ਪਿੰਡ ਤੋਂ ਉਹ ਸਾਡੇ ਸਾਥੀ ਚੱਲ ਕੇ ਆਏ, ਪੂਰੀ ਵਿਧਾਨ ਸਭਾ ਚੋਂ ਜਿਹੜੇ ਲੋਕ ਇੱਕ ਇੱਕ ਕਦਮ ਚੱਲ ਕੇ ਆਏ, ਉਹਨਾਂ ਦਾ ਇੱਕ ਇੱਕ ਕਦਮ ਜਿਹੜਾ ਸਾਡੀ ਇਸ ਜਨ ਸਭਾ ਦੀ ਸ਼ੋਭਾ ਬਣਿਆ। ਅਸੀਂ ਹਮੇਸ਼ਾ ਉਹਨਾਂ ਦੇ ਰਿਣੀ ਰਹਾਂਗੇ, ਤਹਿ ਦਿਲ ਤੋਂ ਧੰਨਵਾਦ ਹਾਂ। ਉਹਨਾਂ ਲੋਕਾਂ ਨੇ ਅੱਜ ਸਾਬਤ ਕਰਤਾ ਕਿ ਜਦੋਂ ਲੋਕ ਲਹਿਰਾਂ ਆਉਂਦੀਆਂ ਨੇ ਤੇ ਵੱਡੇ ਵੱਡੇ ਚੀਜ਼ਾਂ ਨੂੰ ਨਾਲ ਰੋੜ ਕੇ ਲੈ ਜਾਂਦੇ। ਜਿਹੜੇ ਅੱਜ ਇਹ ਵੱਡੇ ਘਰਾਣੇ, ਵੱਡੀਆਂ ਪਾਰਟੀਆਂ, ਉਹ ਰਾਣੀਆਂ ਦੇ ਲੋਕਾਂ ਨੇ ਇਸ ਬਦਲਾਵ ਜਨ ਸਭਾ 'ਚ ਦੱਸਤਾ ਕਿ ਰਾਣੀਆਂ ਬਦਲਾਵ ਦੇ ਮੂਡ 'ਚ, ਰਾਣੀਆਂ ਦੀ ਰਾਜਨੀਤੀ ਹੁਣ ਬਦਲ ਚੁੱਕੀ ਏ। ਉਹ ਵੱਡਿਆਂ ਘਰਾਣਿਆਂ ਤੋਂ ਨਿਕਲ ਕੇ ਆਮ ਘਰਾਂ ਦੇ ਵਿੱਚ, ਆਮ ਆਦਮੀ ਦੇ ਹੱਥ ਵਿੱਚ ਆ ਚੁੱਕੀ ਏ। ਅੱਜ ਲੋਕਾਂ ਨੇ ਜੋ ਇੱਥੇ ਸਾਨੂੰ ਉਹਨਾਂ ਦਾ ਉਤਸ਼ਾਹ ਸੀ ਜਿਹੜਾ, ਉਹ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੋਈ। ਅਸੀਂ ਆਮ ਆਦਮੀ ਪਾਰਟੀ ਦੇ ਵੀ ਸਾਡੇ ਇੱਕ ਇੱਕ ਜੁਝਾਰੂ ਸਾਥੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨੇ ਦਿਨਾਂ ਤੋਂ ਮਿਹਨਤ ਕਰੀ ਆਪਦੇ ਪਿੰਡ ਤੋਂ। ਜੇ ਕਿਸੇ ਕੋਲ ਬਾਈਕ ਸੀ ਤਾਂ ਬਾਈਕ ਤੇ ਆਇਆ, ਗੱਡੀ ਵਾਲਾ ਗੱਡੀ ਤੇ ਆਇਆ, ਹਰ ਇੱਕ ਸਾਥੀ ਬਿਨਾਂ ਲਾਲਚ ਲੋਭ ਤੋਂ ਚੱਲ ਕੇ ਇੱਥੇ ਜਿਹੜਾ ਪਹੁੰਚਿਆ ਤੇ ਉਹਨਾਂ ਨੇ ਆ ਕੇ ਇਸ ਜਨ ਸਭਾ ਦੀ ਸ਼ੋਭਾ ਵਧਾਈ, ਬਦਲਾਵ ਜਨ ਸਭਾ ਨੂੰ ਸਫਲ ਬਣਾਇਆ। ਤੇ ਲੋਕਾਂ ਨੇ ਅੱਜ ਇਹ ਦੱਸਤਾ ਕਿ ਉਹਨਾਂ ਨੂੰ ਯਕੀਨ ਹੈ ਤਾਂ ਸਿਰਫ ਇੱਕ ਹੀ ਸ਼ਖਸ ਤੇ ਰਾਜਨੀਤੀ 'ਚ ਯਕੀਨ ਹੈ, ਉਹ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੇ ਹਰਿਆਣਾ ਦੇ ਲੋਕਾਂ ਨੂੰ 5 ਗਰੰਟੀਆਂ ਦਿੱਤੀਆਂ, ਜਿਨ੍ਹਾਂ ਨੇ ਪਹਿਲੇ ਦਿੱਲੀ ਦੇ ਵਿੱਚ ਉਹ 5 ਗਰੰਟੀਆਂ ਪੂਰੀਆਂ ਕਰੀਆਂ, ਫਿਰ ਪੰਜਾਬ ਦੇ ਵਿੱਚ ਪੂਰੀਆਂ ਕਰੀਆਂ, ਹੁਣ ਹਰਿਆਣਾ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਗਰ ਸਾਡੀ ਸਰਕਾਰ ਆਏਗੀ ਤੇ ਅਸੀਂ ਇਹ ਗਰੰਟੀਆਂ ਦਿੰਦੇ ਹਾਂ ਤੇ ਉਹ ਗਰੰਟੀਆਂ ਨੂੰ ਪੂਰਾ ਕਰਾਂਗੇ। ਤੇ ਲੋਕਾਂ ਨੇ ਅੱਜ ਉਹ ਵਿਸ਼ਵਾਸ ਜਿਹੜਾ ਜਤਾਇਆ, ਅਸੀਂ ਉਹਨਾਂ ਦੇ ਹਮੇਸ਼ਾ ਰਿਣੀ ਰਹਾਂਗੇ।
ਕੀ ਲੱਗਦਾ ਅੱਜ ਦੀ ਰੈਲੀ ਤੋਂ ਬਾਅਦ ਪਾਰਟੀ ਰਾਣੀਆਂ ਹਲਕੇ 'ਚ ਕਿੰਨੀ ਕੁ ਮਜ਼ਬੂਤ ਹੋਈ?
ਦੇਖੋ ਜੀ, ਰਾਣੀਆਂ ਦੇ ਅੰਦਰ ਆਮ ਆਦਮੀ ਪਾਰਟੀ ਪਹਿਲੇ ਹੀ ਬਹੁਤ ਮਜ਼ਬੂਤ ਸੀ, 3 ਜ਼ਿਲ੍ਹਾ ਪਾਰਸ਼ਦ ਇੱਥੋਂ ਦੇ ਜਿੱਤੇ ਹੋਏ ਸੀਗੇ। ਹੁਣ ਵੀ ਪਾਰਟੀ ਨੇ ਜਿਹੜੀ ਅੱਜ ਮਾਨ ਸਾਹਿਬ ਦੀ ਜਿਹੜੀ ਇਹ ਜਨ ਸਭਾ, ਬਦਲਾਵ ਜਨ ਸਭਾ ਹੋਈ ਹੈ, ਉਹਦੇ ਵਿੱਚ ਲੋਕਾਂ ਦਾ ਹਜ਼ਾਰਾਂ ਦੀ ਗਿਣਤੀ ਵਿੱਚ ਠਾਠਾਂ ਮਾਰਦਾ ਇਕੱਠ ਜਿਹੜਾ ਉਹਨੇ ਸਾਬਿਤ ਕਰਤਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਰਾਣੀਆਂ ਦੇ ਅੰਦਰ ਬਹੁਤ ਮਜ਼ਬੂਤ ਹੈ। ਰਾਣੀਆਂ ਦੇ ਜਿਹੜੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੇ ਨਾਲ ਖੜੇ ਨੇ, ਉਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਖੜੇ ਨੇ, ਉਹ ਮਾਨ ਸਾਹਿਬ ਦੇ ਨਾਲ ਖੜੇ ਨੇ। ਉਹ ਜਿਹਨੂੰ ਆਸ਼ੀਰਵਾਦ ਦੇਣਗੇ ਰਾਣੀਆਂ ਦੇ ਲੋਕ, ਇੱਥੋਂ ਦੀ ਰਾਣੀਆਂ ਦੀ ਜਿਹੜੀ ਸੀਟ ਉਹ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਉਣਗੇ।
प्रधान जी, आज सत्तारूढ़ पार्टियों से या इनेलो से या जो मौके पर जो पार्टियां रही उनसे बचते हुए नजर आए भगवंत मान।
ਨਹੀਂ ਜੀ, ਬਚਦੇ ਹੋਏ ਨਹੀਂ। ਤੁਸੀਂ ਜਿੰਨੇ ਵੀ ਉਹਨਾਂ ਨੇ ਇੱਥੇ ਆਪਾਂ ਨੂੰ ਉਦਾਹਰਨ ਦਿੱਤੇ ਨੇ, ਚਾਹੇ ਉਹ ਚੋਰਾਂ ਦੀ ਚਾਦਰ ਵਾਲਾ ਲਾ ਲਓ, ਤੇ ਉਹ ਸਾਰੇ ਉਹਨਾਂ ਤੇ ਹੀ ਫਿੱਟ ਬੈਠਦੇ ਨੇ ਜਿਹੜੀਆਂ ਰਾਜਨੀਤਿਕ ਰਵਾਇਤੀ ਪਾਰਟੀਆਂ ਨੇ ਪਹਿਲੇ ਇੱਥੇ ਰਾਜ ਕਰਿਆ। ਉਹ ਆਮ ਜਨਤੇ ਤੇ ਆਪਣੀ ਤੇ ਲੁੱਟ ਹੋਈ ਹੈ ਅੱਜ ਤੱਕ, ਉਹ ਚਾਦਰ ਤੇ ਇਹਨਾਂ ਲੋਕਾਂ ਨੇ ਹੀ ਫੜੀ ਹੋਈ ਸੀ। ਸੋ ਉਹਨਾਂ ਨੇ ਕਟਾਕਸ਼ ਕਰਿਆ ਤੇ ਉਹਨਾਂ ਹੀ ਜਿਹੜੀਆਂ 76 ਸਾਲ ਤੋਂ ਇੱਥੇ ਕਾਬਜ ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਉਹ ਵੱਡੇ ਘਰਾਣੇ ਨੇ, ਉਹਨਾਂ ਦੇ ਉੱਪਰ ਹੀ ਕਰੇ ਨੇ।
ਕੀ ਲੱਗਦਾ ਹਰਿਆਣਾ 'ਚ ਆਮ ਆਦਮੀ ਪਾਰਟੀ ਦੀ ਝਾੜੂ ਚੱਲੇਗੀ ਇਸ ਵਕਤ?
ਬਿਲਕੁਲ ਜੀ, ਅੱਜ 15 ਦਿਨਾਂ ਦੇ ਵਿੱਚ 45 ਜਨ ਸਭਾ ਸੀ, ਅੱਜ ਜਿਹੜਾ ਉਹਦਾ ਸਮਾਪਨ ਕਰਿਆ ਗਿਆ ਇਹਨਾਂ ਜਨ ਸਭਾ ਦਾ। ਹਰ ਜਗ੍ਹਾ ਤੇ ਉਹ ਉਤਸ਼ਾਹ ਜਿਹੜਾ ਸੀ ਲੋਕਾਂ ਦਾ ਉਹ ਦੇਖਣ ਵਾਲਾ ਹੈ। ਹਰਿਆਣਾ ਪੂਰਾ, ਕੱਲਾ ਰਾਣੀਆਂ ਨਹੀਂਗਾ, ਪੂਰਾ ਹਰਿਆਣਾ ਬਦਲਾਵ ਦੇ ਮੂਡ 'ਚ ਚਾਹੁੰਦਾ ਹੈ ਕਿ ਉਧਰ ਦਿੱਲੀ ਵਿੱਚ ਜਿਸ ਤਰ੍ਹਾਂ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਪੰਜਾਬ ਦੇ ਵਿੱਚ ਇੱਕ ਹਰਿਆਣਾ ਬਚਿਆ, ਉਹ ਕਿਉਂ ਵਾਂਝਾ ਰਹਿ ਜੇ, ਉਹ ਵੀ ਆਪਦੇ ਹੱਕ ਲਵੇ, ਆਪਦੇ ਬੱਚਿਆਂ ਦੇ ਲਈ ਰੋਜ਼ਗਾਰ ਚਾਹੀਦਾ, ਚੰਗੇ ਸਕੂਲ, ਚੰਗਾ ਸਵਾਸਥ ਆ, ਹਰ ਇੱਕ ਸੁਵਿਧਾ ਜਿਹੜੀ ਦਿੱਲੀ ਤੇ ਪੰਜਾਬ ਦੇ ਲੋਕਾਂ ਨੂੰ ਮਿਲ ਰਹੀ ਹੈ, ਉਹ ਵੀ ਸਾਨੂੰ ਮਿਲੇ।
ਰਾਣੀ ਸੀਟ ਤੋਂ ਲੈ ਕੇ ਆਪਣੀ ਦਾਅਵੇਦਾਰੀ ਨੂੰ ਕੀ ਕੁਝ ਕਿਸ ਤਰ੍ਹਾਂ ਨਜ਼ਰੀ ਨਾਲ?
ਦੇਖੋ ਜੀ, ਉਹ ਜਿਵੇਂ ਕਹਿੰਦੇ ਨੇ ਜੀ, ਮਾਲੀ ਦਾ ਕੰਮ ਹੈ ਜੀ ਪਾਣੀ ਲਾਉਣਾ, ਤੇ ਅਸੀਂ ਇਸ ਪੇੜ ਨੂੰ ਜਿਹੜਾ ਇਹ ਆਲ੍ਹਣਾ ਆਮ ਆਦਮੀ ਪਾਰਟੀ ਦਾ ਬਣਾਇਆ, ਅਸੀਂ ਤਿਨਕਾ ਤਿਨਕਾ ਜੋੜ ਕੇ 2014 ਤੋਂ ਲੈ ਕੇ ਲੱਗੇ ਹੋਏ ਆ ਉਹਦੇ ਵਿੱਚ। ਉਹ ਸਾਡਾ ਉਹ ਟੀਚਾ ਨਹੀਂ, ਉਹ ਨਿਸ਼ਾਨਾ ਨਹੀਂ ਸੀ। ਅਸੀਂ ਆਮ ਘਰਾਂ 'ਚੋਂ ਚੱਲ ਕੇ ਆਏ ਹਾਂ। ਜਦੋਂ ਅਸੀਂ ਸ਼ਾਇਦ ਤੱਕ ਪਾਰਟੀ 'ਚ ਕੰਮ ਕਰਨ ਲੱਗੇ ਤੇ ਸਾਨੂੰ ਠੀਕ ਤਰੀਕੇ ਨਾਲ ਇਹ ਵੀ ਨਹੀਂ ਪਤਾ ਸੀ ਕਿ ਇਲੈਕਸ਼ਨ ਲੜਿਆ ਕਿਸ ਤਰ੍ਹਾਂ ਜਾਂਦਾ ਹੈ। ਸੋ ਟਿਕਟ ਜਾਂ ਉਸ ਚੀਜ਼ ਦੇ ਲਈ ਅਸੀਂ ਇਸ ਪਾਰਟੀ 'ਚ ਨਹੀਂ ਆਏ ਸੀ, ਲੋਕ ਸੇਵਾ ਦੇ ਲਈ ਆਏ ਸੀ। ਬਾਕੀ ਜੋ ਸਾਨੂੰ ਸਾਡੀ ਪਾਰਟੀ ਸਾਡੀ ਡਿਊਟੀ ਲਾਏਗੀ, ਉਹ ਅਸੀਂ ਤਹਿ ਪੂਰਾ ਮਨ ਧਨ ਦੇ ਨਾਲ ਅਸੀਂ ਉਹਨੂੰ ਪੂਰਾ ਕਰਾਂਗੇ। ਚਾਹੇ ਉਹ ਟਿਕਟ ਦੇਣਗੇ ਤੇ ਅਸੀਂ ਇਲੈਕਸ਼ਨ ਲੜ ਕੇ ਜਿੱਤ ਕੇ ਉਹਨਾਂ ਦੀ ਝੋਲੀ ਪਾਵਾਂਗੇ, ਜੇ ਕੋਈ ਹੋਰ ਸੇਵਾ ਲਾਉਣਗੇ ਤੇ ਅਸੀਂ ਉਹ ਵੀ ਸੇਵਾ ਤਨ ਮਨ ਧਨ ਦੇ ਨਾਲ ਕਮਾਵਾਂਗੇ।
कुछ दिनों बाद है जो यहाँ पर हरियाणा में इंसाफ यात्रा आ रही है दीपेंद्र हुड्डा की, किस तरह देखते हैं?
ਦੇਖੋ ਜੀ, ਜਿਹੜੇ ਮੇਰੇ ਹਿਸਾਬ ਨਾਲ 76 ਸਾਲਾਂ ਦੇ ਵਿੱਚੋਂ 50 55 ਸਾਲਾਂ 'ਚ ਇਨਸਾਫ ਨਹੀਂ ਦਵਾ ਸਕੇ ਤੇ ਅਗਲੇ 5 ਸਾਲਾਂ 'ਚ ਅਸੀਂ ਇਨਸਾਫ ਦੀ ਕੀ ਉਹਨਾਂ ਤੋਂ ਅਸੀਂ ਗੁੰਜਾਇਸ਼ ਰੱਖਾਂਗੇ ਕਿ ਉਹ ਸਾਨੂੰ ਇਨਸਾਫ ਦੇ ਦੇਣਗੇ? ਇਹ 10 ਸਾਲ ਤੋਂ ਪਹਿਲੇ ਵੀ 10 ਸਾਲ ਹੋਈ ਸੀ, ਜਿਹੜਾ ਇਨਸਾਫ ਉਹਨਾਂ 10 ਸਾਲਾਂ 'ਚ ਨਹੀਂ ਦੇ ਸਕੇ, ਉਹ ਇਹਨਾਂ 10 ਸਾਲਾਂ 'ਚ ਕੀ ਦੇ ਦੇਣਗੇ? ਇਨਸਾਫ ਦੀ ਗੱਲ ਨਹੀਂ, ਉਹ ਤਾਂ ਸਿਰਫ ਆਪਣੇ ਲਈ ਆਉਂਦੇ ਨੇ, ਉਹ ਆਪਣੇ ਜੁਮਲੇ ਨੇ, ਉਹ ਚਾਦਰ ਹੈ ਉਹਨਾਂ ਦੇ ਹੱਥ 'ਚ ਹੀ, ਉਹ ਚਾਦਰ ਹੀ ਹੁਣ ਲੋਕਾਂ ਨੇ ਖੋਹ ਕੇ ਉਹਨਾਂ ਦੇ ਕੋਲੋਂ ਤੇ ਉਹਨਾਂ ਨੇ ਕਹਿਣਾ ਕਿ ਅਸੀਂ ਨਹੀਂ, ਹੁਣ ਤੁਹਾਡੀ ਵਾਰੀ ਹੈ, ਇੱਧਰ ਆਓ ਵਿੱਚ ਸਾਡੇ ਲੋਕਾਂ ਦੀ ਕਚਹਿਰੀ 'ਚ।